ਨਾਮ ਮੇਰਾ ਰੂਪ ਸਿੰਘ ਹੈ ਜੀ।
ਕੀ ਗੱਲਬਾਤ ਕੀ ਹੋਈ ਹੈਗੀ ਹੈ?
ਇਹ ਬੰਦੇ ਦੇ ਸਾਡੇ ਦੇ ਹੀ ਫੇਟ ਮਾਰ ਕੇ ਗੱਡੀ ਵਾਲਾ ਤੇ ਇੱਥੋਂ ਅ, ਭੱਜ ਚੁੱਕਿਆ ਜੀ।
ਹੂੰ।
ਤੇ ਡੈਥ ਹੋ ਗਈ ਜੀ ਥਾਂ ਤੇ।
ਕੀ ਨਾਂ ਸੀ ਉਹਦੇ, ਅ, ਬਾਪ ਦਾ ਨਾਮ ਕੀ ਸੀਗਾ?
ਉਹਦਾ ਨਾਂ ਤਾਂ ਜੀ, ਜਿਹਦੀ ਡੈਥ ਹੋਈ ਉਹਦਾ ਨਾਂ ਗੱਗਾ ਸਿੰਘ ਆ ਤੇ ਪਿਤਾ ਦਾ ਨਾਂ ਆਨੰਦ ਸਿੰਘ ਆ।
ਹੂੰ।
ਹਾਂਜੀ।
ਤੇ ਡੈੱਡ ਬੋਡੀ ਵਿਚਾਲੇ ਰੱਖੀ ਹੋਈ ਹੈ, ਕੀ ਮੰਗ ਕੀ ਹੈ ਤੁਹਾਡੀ?
ਮੰਗ ਤਾਂ ਇਹੀ ਆ, ਇਨਸਾਫ ਆ, ਕੋਈ ਗਰੀਬ ਬੰਦੇ ਆ ਜਮਾਂ ਜੀ, ਉਹਨਾਂ ਨੂੰ ਕੋਈ ਮਾੜੀ ਮੋਟੀ ਵਿਚਾਰਿਆਂ ਨੂੰ ਸਹਾਇਤਾ ਹੋਏ, ਹੋਰ ਕੀ, ਗਰੀਬ ਬੰਦੇ ਜਮਾਂ ਜਮਾਂ ਹੀ ਗਰੀਬ ਆ ਜੀ।
ਕਾਰਵਾਈ ਹੋਣੀ ਚਾਹੀਦੀ ਹੈ ਟਰੱਕ ਵਾਲੇ ਤੇ।
ਕਾਰਵਾਈ ਹੋਣੀ ਚਾਹੀਦੀ ਹੈ ਟਰੱਕ ਵਾਲੇ।
ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਕੀ ਗੱਲਬਾਤ ਕੀ ਹੋਈ ਹੈਗੀ ਹੈ?
ਇਹ ਗ- ਇਹ ਇੱਥੇ ਗਰੀਬ ਬੰਦਾ ਸੀ, ਇੱਥੇ ਦਾਣੇ ਦੂਣੇ ਮੰਗਦਾ ਰਹਿੰਦਾ ਸੀ ਸਾਡੇ ਕੋਲੇ ਆ ਕੇ ਇੱਥੇ।
ਜੀ।
ਹਾਂ, ਸਿੱਧਾ ਸੀ ਬੰਦਾ, ਲੱਤਾਂ ਵੀ ਇਹਦੀਆਂ ਕੰਮ ਨਹੀਂ ਕਰਦੀਆਂ ਸੀਗੀਆਂ, ਕਮਜ਼ੋਰ ਜਿਹਾ ਸੀਗਾ।
ਹੂੰ। ਹੂੰ। ਹੂੰ।
ਤੇ ਅਸੀਂ ਇੱਥੇ ਉਹ ਪਿੱਛੇ ਖੜੇ ਸੀਗੇ ਤੇ ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਵੀ ਗੱਡੀ ਟੱਪ ਗਈ ਗਾਂਹ ਤੇ ਇਹ ਖੜਾ ਹੋਇਆ, ਜਦੋਂ ਇਹਦੀ ਜਾਨ ਔਖੀ ਹੋਈ ਖੜਾ ਹੋ ਕੇ ਡਿੱਗਿਆ।
ਹੂੰ।
ਅਸੀਂ ਆਖਿਆ ਯਾਰ ਗੱਡੀ ਚੋਂ ਬੰਦਾ ਡਿੱਗ ਪਿਆ।
ਹੂੰ। ਹੂੰ।
ਅਸੀਂ ਫਟਾਫਟ ਜਦੋਂ ਆ ਕੇ ਰੌਲਾ ਪਾਇਆ,
ਅਸੀਂ ਰੌਲਾ ਪਾਇਆ ਜੀ।
ਹੂੰ।
ਹਾਂ,
ਅਸੀਂ ਜਦੋਂ ਵੇਖਿਆ
ਹੂੰ।
ਤੇ ਗੱਡੀ ਲੰਘ ਗਈ ਸੀ।
ਗੱਡੀ ਗੱਡੀ ਦਾ ਤੇਜ਼ ਕਰਤੀ ਉਹਨੇ।
ਹੂੰ।
ਸਾਨੂੰ ਤਾਂ ਪਿੱਛਾ ਦਿਸਿਆ, ਕੁਛ ਨਹੀਂ ਦਿਸਿਆ ਜੀ ਹੋਰ।
ਪਰ ਅਸੀਂ ਉਹਨੂੰ ਚੱਕਣ ਦੀ ਕੋਸ਼ਿਸ਼ ਕਰੀ ਤੇ ਉਦੋਂ ਨੂੰ ਇਹਦੇ ਸਵਾਸ ਪੂਰੇ ਹੋ ਗਏ।
ਹਾਂ, ਉਦੋਂ ਤਾਂ ਜੀ ਉਹ ਮਰ ਗਿਆ ਸੀ,
ਹਾਂ,
ਹੂੰ।
ਪੰਜਾਂ ਮਿੰਟਾਂ 'ਚ ਮੌਤ ਹੋ ਗਈ ਜੀ, ਆਹੀ ਗੱਲ ਸੀ। ਤੇ ਪਰ ਗੱਡੀ ਉਹਨੇ ਤੇਜ਼ ਬਹੁਤ ਵਾਲੀ ਜੀ।
ਕੀ ਕਾਰਵਾਈ ਹੂੰ।
ਹਾਂ,
ਕੀ ਕਾਰਵਾਈ ਕੀ ਹੋਣੀ ਚਾਹੀਦੀ ਹੈ ਗੱਡੀ ਵਾਲੇ ਦੀ?
ਕਾਰਵਾਈ ਤਾਂ ਜੀ ਇਹ ਤਾਂ ਗਰੀਬ ਬੰਦੇ ਆ ਇਹਨਾਂ ਨੂੰ।
ਕਾਰਵਾਈ ਜੀ ਫੁੱਲ ਹੋਣੀ ਚਾਹੀਦੀ ਹੈ। ਗਰੀਬ ਬੰਦਾ, ਅੱਗੇ ਦਾ ਭਰਾ ਸੀ ਉਹ ਵੀ ਜਿਹੜਾ ਚੰਗਾ ਸੀ ਉਹ ਮਰ ਗਿਆ ਜੀ।
ਹਾਂ ਹਾਂ, ਬੰਦੇ ਆ ਇਹ ਜਿਹੜਾ ਕੰਮ ਕਰਦਾ ਜੀ।
ਹੂੰ।
ਇਹ ਕੋਈ ਚਾਰ ਰੁਪਈਏ ਮਾਜਨ, ਇਹ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ ਜੀ, ਹੁਣ ਵਾਪਸ ਤਾਂ ਮੁੜਦਾ ਨਹੀਂ।
ਹੂੰ।
ਇਹ ਗਰੀਬ ਬੰਦੇ ਦੀ ਸਹਾਇਤਾ ਪੂਰੀ ਹੋ ਹੋਣੀ ਚਾਹੀਦੀ ਹੈ ਜੀ, ਇਹ ਬੋਲਦੇ ਜੀ।
ਹੂੰ। ਹੂੰ। ਪੁਲਿਸ ਆ ਗਈ ਮੌਕੇ ਤੇ ਜੀ?
ਆ ਪੁਲਿਸ ਆ ਗਈ ਸੀ ਮੌਕੇ ਤੇ ਜੀ।
ਹਾਂ, ਪੁਲਿਸ ਆ ਗਈ ਜੀ।
ਦੋ ਮੁਲਾਜ਼ਮ ਆਏ ਆ ਜੀ ਗਿੱਦੜਬਾਹੇ ਚ, ਦੋ ਹੀ ਮੁਲਾਜ਼ਮ ਆ।
ਸਾਰੇ ਦੋ ਮੁਲਾਜ਼ਮ ਹੀ ਆਏ ਜੀ।
ਦੋ ਮੁਲਾਜ਼ਮ ਹੀ ਆਏ ਆ ਜੀ ਗਿੱਦੜਬਾਹੇ ਚ।
ਹੂੰ। ਕੀ ਕਹਿੰਦੇ ਹੋ ਜੀ?
ਇਹ ਗਰੀਬ ਬੰਦਾ ਸੀ, ਗਰੀਬ ਬੰਦਾ ਸੀਗਾ ਤਾਈਓ ਦੋ ਆਏ, ਕੋਈ ਤਗੜਾ ਹੁੰਦਾ ਤਾਂ ਇੱਥੇ ਡਰ ਲੱਗ ਜਾਣੀ ਸੀਗੀ। ਦੋ ਮੁਲਾਜ਼ਮ ਹੀ ਆਏ ਇੱਥੇ।
ਟਰੱਕ ਵਾਲੇ।
ਏਐਸਆਈ ਗੁਰਇਕਬਾਲ ਸਿੰਘ, ਥਾਣਾ ਗਿੱਦੜਬਾਹਾ ਤੋਂ। ਸਾਨੂੰ ਇੱਕ ਸੂਚਨਾ ਮਿਲੀ ਸੀ ਵੀ ਹੁਸਨਰ ਪਿੰਡ ਮੋੜ ਦੇ ਉੱਤੇ ਕੋਈ ਐਕਸੀਡੈਂਟ ਹੋਇਆ, ਕੋਈ ਅਨਨੋਨ ਟਰੱਕ ਡਰਾਈਵਰ ਫੇਟ ਮਾਰ ਕੇ ਤੇ ਗੱਡੀ ਭਜਾ ਕੇ ਲੈ ਗਿਆ।
ਹੂੰ।
ਉਹਦੇ ਬਾਰੇ ਅਸੀਂ ਸੀਸੀਟੀਵੀ ਕੈਮਰਿਆਂ ਨੂੰ ਘੁੰ- ਖੰਗਾਲ ਰਹੇ ਹਾਂ। ਜਿਹੜਾ ਵੀ ਸਾਨੂੰ ਕਨ- ਇਹਨਾਂ ਤੋਂ ਪਤਾ ਲੱਗਦਾ ਵੀ ਐਕਸੀਡੈਂਟ ਕਰਨ ਵਾਲੀ ਗੱਡੀ ਕਿਹੜੀ ਆ, ਉਹਦਾ ਪਤਾ ਲਗਾ ਕੇ ਵਾਰਸ ਜੋ ਬਿਆਨ ਲਿਖਾਉਂਦੇ ਉਹ ਤੇ ਕਾਨੂੰਨੀ ਕਾਰਵਾਈ ਕਰਦੇ ਹਾਂ।